ਸਤਿ ਸ਼੍ਰੀ ਅਕਾਲ ਜੀ, Weather By Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਅੱਜ 21 ਤੋਂ ਲੈ ਕੇ ਜਿਹੜਾ 25 ਵਾਲਾ ਸਿਸਟਮ ਲੱਗਣਾ, ਸਿਸਟਮ ਦਾ ਪਹਿਲਾ ਦਿਨ ਹੈ ਤੇ 21, 22, 23 ਜੁਲਾਈ ਦੇ ਮੌਸਮ ਦੀ ਗੱਲ ਕਰਾਂਗੇ ਕਿ ਇਹਨਾਂ 3 ਦਿਨਾਂ ਦੇ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਵਿੱਚ ਕੀ ਬਦਲਾਅ ਵੇਖਣ ਨੂੰ ਮਿਲ ਸਕਦਾ, ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਕਿੱਥੇ ਕਿੱਥੇ ਹਲਕਾ, ਕਿਹੜੇ ਕਿਹੜੇ ਖੇਤਰਾਂ ਦਰਮਿਆਨਾ ਤੇ ਕਿੱਥੇ ਕਿੱਥੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਭਾਰੀ ਤੋਂ ਬਹੁਤ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤੁਹਾਨੂੰ ਜੋ ਰਡਾਰ ਸਿਸਟਮ, ਜੋ ਵੀ ਸੈਟੇਲਾਈਟ ਤਸਵੀਰਾਂ ਨੇ, ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ, ਪਿੰਡ, ਸ਼ਹਿਰ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਤੁਸੀਂ ਜੋ ਸੈਟੇਲਾਈਟ ਤਸਵੀਰਾਂ ਵੇਖ ਰਹੇ, ਸਵੇਰ ਦੀਆਂ ਸੈਟੇਲਾਈਟ ਤਸਵੀਰਾਂ ਤੇ ਕੁਝ ਪੂਰਬੀ ਇਲਾਕੇ ਹੋ ਗਏ, ਠੀਕ ਹੈ, ਖਾਸ ਤੌਰ ਤੇ ਪਹਾੜਾਂ ਦੇ ਸਾਈਡ ਦੇ ਇਲਾਕੇ ਜਾਂ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ, ਕੁਛ ਫਿਰੋਜ਼ਪੁਰ ਦੇ ਉੱਤਰੀ ਭਾਗ ਹੋ ਗਏ ਜਾਂ ਜਲੰਧਰ, ਕਪੂਰਥਲਾ, ਲੁਧਿਆਣਾ ਹੋ ਗਿਆ, ਆਪਣਾ ਮਲੇਰਕੋਟਲਾ, ਨਵਾਂ ਸ਼ਹਿਰ ਦੇ ਇਲਾਕੇ, ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਕੁਛ ਸੰਗਰੂਰ ਦੇ ਖੇਤਰ ਹੋ ਗਏ ਜਾਂ ਆਪਣੇ ਕੈਥਲ, ਅੰਬਾਲਾ, ਕੁਰੂਕਸ਼ੇਤਰ ਹੋ ਗਿਆ, ਠੀਕ ਹੈ, ਆਪਣੇ ਪੰਜਾਬ ਦੇ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਜਾਂ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ, ਇਸ ਦੇ ਆਸ-ਪਾਸ ਖੇਤਰ, ਦਿੱਲੀ ਦੇ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਵੇਖ ਸਕਦੇ, ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਤੇ ਕੁਝ ਖੇਤਰਾਂ ਵਿੱਚ ਜਿਹੜੀ ਕਾਰਵਾਈ ਚੱਲ ਰਹੀ ਨੇ, ਖਾਸ ਤੌਰ ਪਹਾੜਾਂ ਦੇ ਸਾਈਡ ਦੇ ਇਲਾਕੇ, ਪੂਰਬੀ ਚੰਡੀਗੜ੍ਹ ਦੇ ਨਾਲ ਲੱਗਦੇ ਖੇਤਰ ਹੋ ਗਏ, ਮੋਹਾਲੀ ਹੋ ਗਿਆ ਜਾਂ ਫਤਿਹਗੜ੍ਹ ਸਾਹਿਬ ਹੋ ਗਿਆ, ਆਪਣਾ ਇਸ ਦੇ ਨਾਲ ਰੂਪਨਗਰ ਹੋ ਗਿਆ, ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ, ਚੰਡੀਗੜ੍ਹ ਦੇ, ਪੱਛਮੀ ਯੂਪੀ ਦੇ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਚੱਲ ਰਹੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਤੇ ਹੌਲੀ ਹੌਲੀ ਜਿਹੜੀ ਬੱਦਲਵਾਈ ਥੱਲੇ ਨੂੰ ਕ੍ਰਾਸ ਕਰ ਰਹੀ, ਠੀਕ ਹੈ, ਤਾਂ ਵੇਖ ਸਕਦੇ ਹੋਰ ਵੀ ਨਾਲ ਲੱਗਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ। ਤੇ ਅੱਜ 21 ਜੁਲਾਈ ਨੂੰ ਸਿਸਟਮ ਦਾ ਪਹਿਲਾ ਦਿਨ ਤੇ ਅੱਜ ਜਿਹੜੇ ਸਿਸਟਮ ਦੇ ਲੱਗਣ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਅੱਜ ਹੋ ਸਕਦਾ ਕਿ ਕਾਰਵਾਈਆਂ ਟੁੱਟਵੀਆਂ ਰਹਿ ਸਕਦੇ, ਯਾਨੀ ਕਿ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ, ਠੀਕ ਹੈ, ਘੱਟੋ ਘੱਟ ਵੀ 30, 35, 40, 45% ਖੇਤਰਾਂ ਵਿੱਚ ਚਾਂਸ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਖਾਸ ਤੌਰ ਤੇ ਪੂਰਬੀ ਇਲਾਕੇ ਹੋ ਗਏ, ਨਾਲ ਲੱਗਦੇ ਮਾਲਵਾ ਦੇ ਖੇਤਰ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰ ਘੱਟੋ ਘੱਟ ਵੀ 40, 45 ਜਾਂ 50% ਖੇਤਰਾਂ ਵਿੱਚ ਚਾਂਸ ਰਹਿਣਗੇ ਅੱਜ 21 ਜੁਲਾਈ 2025 ਨੂੰ। ਤੇ ਅੱਜ ਕਾਰਵਾਈ ਹੋ ਸਕਦੇ ਪੂਰੇ ਖੇਤਰਾਂ ਵਿੱਚ ਵੇਖਣ ਨੂੰ ਨਾ ਮਿਲਣ, ਥੋੜ੍ਹੇ ਬਹੁਤੇ ਖੇਤਰ ਜਾਂ ਹੋ ਸਕਦਾ ਕਿ ਬਹੁਤੇ ਖੇਤਰ ਪੰਜਾਬ ਦੇ ਪੂਰਬੀ ਖੇਤਰਾਂ ਵਿੱਚ ਚਾਂਸ ਜ਼ਿਆਦਾ ਰਹਿਣਗੇ। ਨਾਲ ਲੱਗਦੇ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੁਆਧ ਦੇ ਖੇਤਰ ਹੋ ਗਏ, ਪੂਰਬੀ ਦੇ ਨਾਲ ਲੱਗਦੇ ਜਿਹੜੇ ਮਾਲਵਾ ਦੇ ਖੇਤਰ ਹੋ ਗਏ, ਖਾਸ ਤੌਰ ਤੇ ਉੱਤਰ ਪੱਛਮੀ ਜਿਹੜਾ ਆਪਣਾ ਫਿਰੋਜ਼ਪੁਰ ਦਾ ਇਲਾਕਾ ਹੋ ਗਿਆ, ਮੋਗਾ ਦੇ ਖੇਤਰ, ਬਰਨਾਲਾ ਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ, ਲੁਧਿਆਣਾ ਹੋ ਗਿਆ, ਮਲੇਰਕੋਟਲਾ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਹੋ ਗਿਆ, ਨਾਲ ਲੱਗਦੇ ਕੁਛ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਕੈਥਲ, ਅੰਬਾਲਾ, ਕੁਰੂਕਸ਼ੇਤਰ ਹੋ ਗਿਆ ਜਾਂ ਕੁਛ ਹਰਿਆਣਾ ਦੇ ਹੋਰ ਖੇਤਰ ਹੋ ਗਏ, ਜੀਂਦ ਦੇ ਨਾਲ ਲੱਗਦੇ ਖੇਤਰ ਹੋ ਗਏ ਜਾਂ ਸਿਰਸਾ, ਹਿਸਾਰ, ਫਤਿਹਾਬਾਦ, ਕਿਤੇ ਇੱਕ ਅੱਧੇ ਜ਼ਿਲ੍ਹੇ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਉਸ ਲਈ ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ ਹੋ ਗਿਆ, ਯੂਪੀ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਮਾਝਾ ਦੁਆਬਾ ਦੇ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਨਵਾਂ ਆਪਣਾ ਕੁਛ ਨਵਾਂ ਸ਼ਹਿਰ ਦੇ ਇਲਾਕੇ ਹੋ ਗਏ ਜਾਂ ਜਲੰਧਰ, ਕਪੂਰਥਲਾ, ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਚਾਂਸ ਹੈਗੇ ਨੇ, ਠੀਕ ਹੈ। ਅੱਜ ਥੋੜ੍ਹੇ ਬਹੁਤੇ ਖੇਤਰਾਂ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾ ਸਕਦਾ, ਕਿਤੇ ਕਿਤੇ ਹਲਕਾ, ਕੁਝ ਖੇਤਰਾਂ ਦਰਮਿਆਨਾ ਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਜਿਹੜੇ ਵੇਖਣ ਨੂੰ ਮਿਲ ਸਕਦੇ। ਅੱਜ ਸਿਸਟਮ ਦਾ ਪਹਿਲਾ ਦਿਨ, ਇਸ ਕਰਕੇ ਹੋ ਸਕਦਾ ਕਾਰਵਾਈਆਂ ਘੱਟ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੇ। ਕੱਲ੍ਹ ਜਿਹੜਾ ਸਿਸਟਮ ਹੋਰ ਖੇਤਰਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰੇਗਾ, ਯਾਨੀ ਕੱਲ੍ਹ ਵੇਖ ਸਕਦੇ ਕਾਫੀ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਕੁਝ ਖੇਤਰ। ਉਸ ਤੋਂ ਬਾਅਦ 22, ਜਿਵੇਂ ਜਿਵੇਂ ਆਪਾਂ 23 ਵੱਲ ਨੂੰ ਜਾਵਾਂਗੇ, 23 ਨੂੰ ਵੇਖ ਸਕਦੇ ਕਾਫੀ ਖੇਤਰਾਂ ਵਿੱਚ, ਯਾਨੀ ਕਿ ਇਸ ਵਿੱਚ 21 ਤੋਂ ਲੈ ਕੇ 23 ਜੁਲਾਈ ਦੇ ਦਰਮਿਆਨ ਇੱਕ ਦਿਨ ਕਾਫੀ ਖੇਤਰਾਂ ਮੀਂਹ ਦੇ ਆਸਾਰ ਰਹਿਣਗੇ, ਠੀਕ ਹੈ। ਇੱਕ ਸਾਰ ਆਪਾਂ ਗੱਲ ਕਰੀਏ, ਕਈ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ 21, 22, 23 ਜੁਲਾਈ ਦੇ ਦਰਮਿਆਨ। ਖਾਸ ਤੌਰ ਤੇ 22 ਜਾਂ 23 ਜੁਲਾਈ ਨੂੰ ਕਾਫੀ ਖੇਤਰਾਂ ਵਿੱਚ, 21 ਜੁਲਾਈ ਨੂੰ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਅੱਜ ਦਰਜ ਕੀਤਾ ਜਾ ਸਕਦਾ ਤੇ 22, 23 ਦੇ ਦੌਰਾਨ ਇੱਕ ਦਿਨ ਇਹੋ ਜਿਹਾ ਹੋਵੇਗਾ ਜਿਸ ਦਿਨ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਜਿਹੜਾ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰਿਆ, ਖਾਸ ਤੌਰ ਤੇ ਮਾਝਾ ਦੁਆਬਾ ਦੇ ਖੇਤਰ, ਪੂਰਬੀ ਖੇਤਰ ਜਾਂ ਪੰਜਾਬ ਦੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਠੀਕ ਹੈ, ਤੇ ਕੁਝ ਪੱਛਮੀ ਯੂਪੀ ਦਾ, ਦਿੱਲੀ ਦੇ ਖੇਤਰ, ਇੱਥੇ ਜਿਹੜੀ ਕਾਰਵਾਈ ਜ਼ਿਆਦਾ ਇਲਾਕਿਆਂ ਵਿੱਚ ਵੇਖਣ ਨੂੰ ਮਿਲਣਗੇ। ਬਾਕੀ ਪੱਛਮੀ ਮਾਲਵਾ ਦੇ, ਮਾਝਾ ਦੁਆਬਾ ਦੇ ਨਾਲ ਲੱਗਦੇ ਖੇਤਰ ਨੇ, ਪੂਰਬੀ ਦੇ ਨਾਲ ਲੱਗਦੇ ਖੇਤਰ, ਇੱਥੇ ਜਿਹੜੀ ਸੰਭਾਵਨਾ, ਠੀਕ ਹੈ, ਕਾਫੀ ਇੱਥੇ ਵੀ ਰਹੇਗੀ। ਤੇ ਬਾਕੀ ਦੱਖਣ ਪੱਛਮੀ ਇਲਾਕੇ ਹੋ ਗਏ, ਠੀਕ ਹੈ, ਆਪਣਾ ਬਠਿੰਡਾ ਦੱਖਣੀ ਇਲਾਕੇ ਹੋ ਗਏ, ਮੁਕਤਸਰ ਜਾਂ ਫਰੀਦਕੋਟ ਦੱਖਣੀ ਖੇਤਰ ਹੋ ਗਏ, ਫਾਜ਼ਿਲਕਾ ਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸਿਰਸਾ, ਹਿਸਾਰ, ਫਤਿਹਾਬਾਦ ਹੋ ਗਿਆ, ਇੱਥੇ ਹੋ ਸਕਦਾ ਕਾਰਵਾਈਆਂ, ਠੀਕ ਹੈ, ਥੋੜ੍ਹੇ ਜਿਹੇ ਘੱਟ, ਬਾਕੀ ਇੱਥੇ ਵੀ ਚਾਂਸ ਹੈਗੇ ਨੇ, ਠੀਕ ਹੈ। ਤੇ 22 ਜਾਂ 23 ਨੂੰ ਇੱਥੇ ਵੀ ਕਾਫੀ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਜਿਹੜਾ ਮੀਂਹ ਦਰਜ ਕੀਤਾ ਜਾਵੇਗਾ, ਕਿਤੇ ਕਿਤੇ ਹਲਕਾ ਤੇ ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ 21, 22, 23, ਠੀਕ ਹੈ, ਅੱਜ ਤੋਂ ਜਿਹੜਾ ਸਿਸਟਮ ਸ਼ੁਰੂ ਹੋਏ ਨਾ ਕੱਲ੍ਹ ਤੇ ਪਰਸੋਂ, ਠੀਕ ਹੈ, ਇੱਕ ਦਿਨ ਕਾਫੀ ਖੇਤਰਾਂ ਵਿੱਚ, ਉਸ ਤੋਂ ਬਾਅਦ 24 ਨੂੰ ਵੇਖ ਸਕਦੇ, 24 ਨੂੰ ਵੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਅੱਧੇ ਪੰਜਾਬ ਵਿੱਚ, ਅੱਧੇ ਤੋਂ ਜ਼ਿਆਦਾ ਖੇਤਰਾਂ ਵਿੱਚ ਮੀਂਹ ਦੇ ਆਸਾਰ 24 ਜਾਂ 25 ਨੂੰ, ਠੀਕ ਹੈ। ਇਹਨਾਂ ਦਿਨਾਂ ਵਿੱਚ ਇੱਕ ਦਿਨ ਖਾਸ ਰਹੇਗਾ, 24 ਜਾਂ 25 ਨੂੰ ਕਾਫੀ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਆਸਾਰ ਰਹਿਣ ਦੇ ਆਸਾਰ ਨੇ, ਠੀਕ ਹੈ। ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 21 ਤੋਂ ਲੈ ਕੇ 25 ਜੁਲਾਈ ਦੇ ਵਿਚਕਾਰ ਦੋ ਜਾਂ ਤਿੰਨ ਵਾਰ ਵੱਡੇ ਤੌਰ ਤੇ ਪੰਜਾਬ ਨਾਲ ਲੱਗਦੇ ਹਰਿਆਣਾ ਦੇ ਖੇਤਰ ਖਾਸ ਤੌਰ ਤੇ ਜਿਹੜੇ ਪ੍ਰਭਾਵਿਤ ਹੋ ਸਕਦੇ। ਉੱਤਰੀ ਰਾਜਸਥਾਨ ਤੇ ਜਾਂ ਦੱਖਣ ਪੱਛਮੀ ਮਾਲਵਾ ਦੇ ਪੰਜਾਬ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਥੋੜ੍ਹੇ ਬਹੁਤੇ ਖੇਤਰ ਜਾਂ ਹੋ ਸਕਦਾ ਬਹੁਤੇ ਖੇਤਰਾਂ ਵਿੱਚ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ ਤੇ ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।